ਸਿਆਸਤ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਪ੍ਰਤਾਪ ਬਾਜਵਾ ਨੇ ਮਾਨ ਸਰਕਾਰ ਤੇ ਵੱਡੇ ਸਵਾਲ ਚੁੱਕੇ ਨੇ। ਸਰਕਾਰ ਦੁਆਰਾ ਜਿਹੜੀ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਤਾਂ ਇਸ ਤੇ ਜਿਹੜਾ ਪ੍ਰਤਾਪ ਬਾਜਵਾ ਨੇ ਵੱਡੇ ਨਿਸ਼ਾਨੇ ਸਾਧੇ ਨੇ, ਵੱਡੀਆਂ ਗੱਲਾਂ ਆਖ ਦਿੱਤੀਆਂ ਨੇ, ਇਸ ਮੁਹਿੰਮ ਤੇ ਵੱਡੇ ਸਵਾਲ ਚੁੱਕੇ ਨੇ। ਦੱਸ ਦਈਏ ਕਿ ਨਾਲ ਹੀ ਪ੍ਰਤਾਪ ਬਾਜਵਾ ਨੇ ਕਈ ਵੱਡੇ ਦਾਅਵੇ ਕਰ ਦਿੱਤੇ ਨੇ ਤੇ ਵੱਡੇ ਉਹਨਾਂ ਦੇ ਬਿਆਨ ਸਾਹਮਣੇ ਆਏ ਨੇ। ਕਿਹੜੇ ਬਿਆਨ ਸਾਹਮਣੇ ਆਏ ਨੇ, ਤੁਹਾਨੂੰ ਸੁਣਾ ਦਿੰਨੇ ਆ।
ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ ਡਿਊਟੀ ਕਿਹਦੀ ਲੱਗੀ? ਕੇਜਰੀਵਾਲ ਸਾਹਿਬ ਦੀ, ਸਿਸੋਦੀਆ ਸਾਹਿਬ ਦੀ, ਭਗਵੰਤ ਮਾਨ ਜੀ ਦੀ, ਇੱਕ ਨਾਇਰ ਉਹਦੀ। ਇਹ ਉਹ ਬੰਦੇ ਨੇ ਜਿਹੜੇ ਨਸ਼ੇ ਦੇ ਕੇਸ ਦੇ ਵਿੱਚ 6-6 ਮਹੀਨੇ ਕੈਦ ਕੱਟ ਕੇ ਆਏ। ਇਹ ਜਿਹੜਾ ਸਾਰਿਆਂ ਨਾਲੋਂ ਵੱਡਾ ਸ਼ਰਾਬ ਦਾ ਸਕੈਂਡਲ ਹੋਇਆ ਸੀ ਦਿੱਲੀ 'ਚ, 8-10 ਹਜ਼ਾਰ ਕਰੋੜ ਰੁਪਏ ਦਾ ਸਕੈਂਡਲ, ਉਹਦੇ ਵਿੱਚ ਜਿਹੜੇ ਤਿਹਾਰ ਜੇਲ੍ਹ 'ਚ ਰਹੇ ਨੇ, ਸਤਿੰਦਰ ਜੈਨ ਤੋਂ ਲੈ ਕੇ, ਉਹ ਸਾਰੇ ਦੇ ਸਾਰੇ ਇਸ ਟਾਈਮ ਨਸ਼ਾ ਮੁਕਤ ਪੰਜਾਬ ਨੂੰ ਕਰਨ ਦੇ ਵਿੱਚ ਅੱਗੇ ਲੱਗੇ ਨੇ। ਤੁਸੀਂ ਵੇਖੋ, ਤੇ ਮੈਂ ਬਹੁਤ ਸਾਰੀ ਜਗ੍ਹਾ ਤੇ ਇਹ ਗੱਲ ਕਹੀ ਹੈ। ਤੁਸੀਂ ਵੇਖੋ, ਅੱਜ ਤੋਂ 2 ਦਿਨ ਪਹਿਲਾਂ ਨੌਜਵਾਨ ਸਾਡੇ ਐਨਸੀਸੀ ਦੇ ਕੈਡਿਟਸ ਜਿਹੜੇ ਨੇ, ਖਹਿਰਾ ਸਾਹਿਬ, ਉਹਨਾਂ ਨੂੰ ਸਹੁੰਆਂ ਖੁਆਈਆਂ ਲੁਧਿਆਣੇ ਦੇ ਵਿੱਚ। ਅੱਜ ਤੋਂ 1.5 ਸਾਲ ਪਹਿਲੇ ਸਾਡੇ ਨੌਜਵਾਨ ਬੱਚਿਆਂ ਨੂੰ ਅੰਮ੍ਰਿਤਸਰ, ਸ਼੍ਰੀ ਅੰਮ੍ਰਿਤਸਰ ਸਾਹਿਬ 'ਚ ਸਹੁੰਆਂ ਖੁਆਈਆਂ, ਦਰਬਾਰ ਸਾਹਿਬ ਖੜ ਕੇ ਸਾਡੇ ਪਰਕਰਮਾ ਦੇ ਵਿੱਚ ਸਹੁੰ ਖੁਆਈ ਕਿ ਅਸੀਂ ਨਸ਼ਾ ਮੁਕਤ ਹੋਵਾਂਗੇ, ਨਸ਼ੇ ਦਾ ਸੇਵਨ ਨਹੀਂ ਕਰਾਂਗੇ। ਤੇ ਦੋਨੋਂ ਜਗ੍ਹਾ ਸਹੁੰ ਕੌਣ ਖਵਾ ਰਿਹਾ? ਭਗਵੰਤ ਮਾਨ, ਜਿਹੜਾ ਅਜੇ ਤੱਕ ਖੁਦ ਨਸ਼ਾ ਮੁਕਤ ਨਹੀਂ ਹੋਇਆ। ਤੁਸੀਂ ਮੈਨੂੰ ਦੱਸੋ ਮੇਰੇ ਵੀਰੋ ਤੇ ਭਰਾਓ, ਜਿਹੜਾ ਮੁੱਖ ਮੰਤਰੀ 2019 ਦੇ ਵਿੱਚ ਬਰਨਾਲੇ ਸ਼ਹਿਰ 'ਚ ਆਪਣੀ ਸਤਿਕਾਰਯੋਗ ਮਾਤਾ ਜੀ, ਉਹਨਾਂ ਦੇ ਸਿਰ ਦੇ ਉੱਤੇ ਹੱਥ ਰਖਵਾਇਆ ਕੇਜਰੀਵਾਲ, ਇਸੇ ਕੇਜਰੀਵਾਲ ਬਰਨਾਲੇ ਦੇ ਵਿੱਚ 5-4 ਹਜ਼ਾਰ ਬੰਦਾ ਇਕੱਠਾ ਕੀਤਾ, ਇੱਕ ਸਹੁੰ ਖਵਾਈ ਗਈ ਆਪਣੀ ਪੁੱਤਰ, ਸਾਰਿਆਂ ਨਾਲੋਂ ਸਤਿਕਾਰਯੋਗ ਮਾਂ ਹੁੰਦੀ ਏ ਹਰ ਪਰਿਵਾਰ 'ਚ, ਉਹਨਾਂ ਦੇ ਸਿਰ ਤੇ ਸਹੁੰ ਖਵਾਈ ਗਈ ਕਿ ਮੈਂ ਆਪਣੀ ਮਾਂ ਦੇ ਸਿਰ ਤੇ ਰੱਖ ਕੇ ਇਸ ਗੱਲ ਦੀ ਕਸਮ ਖਾਨਾ, ਅੱਜ ਤੋਂ ਬਾਅਦ ਮੈਂ ਨਸ਼ੇ ਦਾ ਸੇਵਨ ਨਹੀਂ ਕਰੂੰਗਾ। ਉਹ ਕੇਜਰੀਵਾਲ ਸਾਹਿਬ, ਕੋਈ ਕੁਫਰ ਤੋਲਣਾ, ਕੋਈ ਝੂਠ ਬੋਲਣ ਤੋਂ ਹੁਣ ਤੇ ਗੁਰੇਜ਼ ਕਰ ਲਓ। 3 ਸਾਲ ਤੁਸੀਂ ਰੱਜ ਕੇ ਨਸ਼ਾ ਵਿਕਾਇਆ, ਤੁਹਾਡੀ ਐਸੇ ਪੁਲਿਸ ਨੇ ਨਸ਼ਾ ਵਿਕਾਇਆ। 3 ਸਾਲ ਤੁਸੀਂ ਖੁਦ ਉਹ ਨਸ਼ੇ ਦੀ ਕਮਾਈ ਜਿਹੜੀ ਹੈ, ਤੁਹਾਡੇ ਆਪ ਦੇ ਜਿਹੜੇ ਖਜ਼ਾਨੇ ਨੇ ਉਹਨੂੰ ਭਰਪੂਰ ਕਰਦੀ ਰਹੀ। ਹੁਣ 3 ਸਾਲਾਂ ਬਾਅਦ ਜੋ ਦਿੱਲੀ ਦੇ ਵਿੱਚ ਤੁਹਾਡਾ ਮਾਂਜਾ ਲੱਥਾ, ਹੁਣ ਤੁਸੀਂ ਪੰਜਾਬ ਦੇ ਵਿੱਚ ਸਾਡੇ ਨੌਜਵਾਨ ਪੰਜਾਬੀਆਂ ਨੂੰ ਗੁੰਮਰਾਹ ਕਰਨ ਵਾਸਤੇ ਫੇਰ ਆ ਗਏ ਹੋ।
ਪਹਿਲੇ ਅੰਮ੍ਰਿਤਸਰ ਸਾਹਿਬ ਇੱਕ ਇਲੈਕਸ਼ਨ ਸੀ, ਉਦੋਂ ਸਹੁੰ ਚੁਕਾਤੀ। ਹੁਣ ਲੁਧਿਆਣੇ ਦੀ ਇਲੈਕਸ਼ਨ ਹੈ, ਲੁਧਿਆਣੇ ਨੈਸ਼ਨਲ ਐਨਸੀਸੀ ਦੇ ਕੈਡਿਟਸ ਨੂੰ ਸਹੁੰ ਚੁਕਵਾਤੀ। ਤੇ ਸਹੁੰ ਖਵਾ ਕੌਣ ਰਿਹਾ? ਇੱਕ ਕੇਜਰੀਵਾਲ ਤੇ ਇੱਕ ਭਗਵੰਤ। ਇੱਕ ਆਪ ਨਸ਼ਾ ਮੁਕਤ ਨਹੀਂ ਹੋਇਆ, ਦੂਜਾ ਤਿਹਾੜ ਜੇਲ੍ਹ ਚੋਂ ਅਜੇ ਹੁਣੇ ਆਇਆ ਨਸ਼ਾ ਵੇਚਣ ਦੇ ਸਕੈਂਡਲ ਦੇ ਵਿੱਚ। ਇਹ ਨਸ਼ਾ ਮੁਕਤ ਕਰਨਗੇ ਜੀ ਸਾਨੂੰ? ਦੂਸਰੀ ਗੱਲ ਬੜੀ ਜ਼ਰੂਰੀ, ਇੱਥੇ ਸਾਰੀ ਕਾਂਗਰਸ ਦੀ ਲੀਡਰਸ਼ਿਪ ਨੂੰ ਮੈਂ ਕਹਿਣਾ ਚਾਹੁੰਦਾ, ਮੇਰੇ ਵੀਰੋ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜਿਹੜੇ ਸਾਡੀ ਕਨਸਟੀਟਿਊਸ਼ਨ ਦੇ ਨਿਰਮਾਤਾ ਨੇ, ਜਿਨ੍ਹਾਂ ਦੇ ਕਾਰਨ ਅੱਜ ਸਾਡੇ ਵੀਰ ਐਮਐਲਏ ਬਣੇ ਬੈਠੇ ਨੇ, ਐਮਪੀ ਬਣੇ ਬੈਠੇ ਨੇ, ਚੀਫ ਮਿਨਿਸਟਰ ਬਣੇ ਬੈਠੇ ਨੇ, ਸੈਂਟਰ ਦੇ ਵਿੱਚ ਵਜ਼ੀਰ ਬਣੇ ਬੈਠੇ, ਸੂਬਿਆਂ 'ਚ ਵਜ਼ੀਰ ਬਣੇ ਬੈਠੇ ਨੇ। ਸਾਨੂੰ ਪਿੰਡਾਂ ਵਿੱਚ, ਸ਼ਹਿਰਾਂ ਵਿੱਚ, ਮਿਊਨਿਸਪੈਲਿਟੀਆਂ 'ਚ ਰਿਜ਼ਰਵੇਸ਼ਨਾਂ ਮਿਲੀਆਂ ਨੇ। ਓਏ ਬਹਿ ਜਾਓ ਯਾਰ 2 ਮਿੰਟ, ਉਹ ਮੁੰਡਿਓ ਰੌਲਾ ਬੰਦ ਕਰੋ, ਬੰਦ ਕਰੋ, ਇੱਥੇ ਬਹਿ ਜਾਓ ਜਿੱਥੇ ਆਇਓ, ਬਹਿ ਜਾਓ ਟਿਕ ਕੇ। ਜੇ ਨਹੀਂ ਟਿਕਿਆ ਜਾਂਦਾ ਤਾਂ ਬਾਹਰ ਹੋ ਜਾਓ ਇੱਥੇ, ਹਾਂ, ਜਾਂ ਬਹਿ ਜਾਓ ਇੱਥੇ, ਚਲੋ ਇੱਥੇ ਬਾਹਰ ਨੂੰ ਚਲੋ। ਫਿਰ ਮੇਰੀ ਇੱਕ ਗੱਲ ਸੁਣ ਲਓ ਇੱਥੇ ਜ਼ਰੂਰੀ ਜਿਹੜੀ, ਡਾਕਟਰ ਅੰਬੇਦਕਰ ਸਾਹਿਬ ਜਿਹੜੇ ਇਸ ਕਨਸਟੀਟਿਊਸ਼ਨ ਦੇ ਨਿਰਮਾਤਾ ਨੇ, ਉਹਨਾਂ ਦਾ ਪਹਿਲੇ 26 ਜਨਵਰੀ ਵਾਲੇ ਦਿਨ ਇਸੇ ਸਾਲ ਹੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਉਹਨਾਂ ਨੇ ਬਕਾਇਦਾ ਤੌਰ ਜਿਹੜਾ ਉਹਨਾਂ ਦਾ ਲੱਗਿਆ ਹੋਇਆ ਬੁੱਤ ਸੀ, ਉਹਨੂੰ ਅਪਵਿੱਤਰ ਕਰਨ ਦੀ ਕੋਸ਼ਿਸ਼ ਕੀਤੀ ਗਈ। ਇੱਕ ਬੰਦਾ ਚੜ੍ਹਿਆ, ਚੜ੍ਹ ਕੇ ਸਟੇਜ ਉੱਤੇ ਉਹਦੇ ਉੱਤੇ ਪਿੱਛੋਂ ਪੌੜੀ ਲਾ ਕੇ 3-4 ਘੰਟੇ ਡਾਕਟਰ ਅੰਬੇਦਕਰ ਸਾਹਿਬ ਦੇ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਉਹ ਵੀ 26 ਜਨਵਰੀ ਵਾਲੇ ਦਿਨ, ਉਹ ਵੀ ਹੈਰੀਟੇਜ ਸਟਰੀਟ ਦੇ ਉੱਤੇ, ਜਿਹੜਾ ਦਰਬਾਰ ਸਾਹਿਬ ਤੋਂ ਤਕਰੀਬਨ 200 ਤੋਂ 300 ਗਜ਼ ਦੀ ਦੂਰੀ ਤੇ, ਜਿੱਦਣ ਹਰ ਚੌਂਕ ਦੇ ਵਿੱਚ ਪੁਲਿਸ ਤਹਿਕੀਕ, ਉੱਥੇ ਬਕਾਇਦਾ ਤੌਰ ਪੁਲਿਸ ਦੀਆਂ ਡਿਊਟੀਆਂ ਲੱਗੀਆਂ ਸੀ। ਹੁਣ ਚੰਦ ਦਿਨ ਪਹਿਲੇ ਫਿਲੌਰ ਵਿੱਚ ਹੋਇਆ, ਇੰਟਰਨੈਸ਼ਨਲ ਕਨਸਪੀਰੇਸੀ ਹੈ। ਅਮਨ ਅਰੋੜਾ ਇਹਨਾਂ ਦਾ ਕਹਿੰਦਾ, ਦੀਪ ਕਮਲ ਜੀ, ਕਿ ਆਪ ਦਾ ਕਾਡਰ ਜਿੱਥੇ ਜਿੱਥੇ ਵੀ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਬੁੱਤ ਲੱਗੇ ਨੇ, ਆਪ ਦੇ ਲੋਕ ਉੱਥੇ ਡਾਂਗਾਂ ਲੈ ਕੇ ਉਹਨੂੰ ਸੁਰੱਖਿਅਤ ਰੱਖਣਗੇ। ਮੈਂ ਕਿਹਾ ਅਮਨ ਅਰੋੜਾ ਜੀ, ਕੋਈ ਝੂਠ ਬੋਲਣਾ ਬੰਦ ਕਰੋ, ਕੋਈ ਕੁਫਰ ਤੋਲਣਾ ਬੰਦ ਕਰੋ। 1100 ਬੰਦਾ ਤੇ ਸਿਕਿਉਰਿਟੀ ਦਾ ਇਕੱਲੇ ਭਗਵੰਤ ਮਾਨ ਨੂੰ ਦਿੱਤਾ।
100 ਪੰਜਾਬ ਪੁਲਿਸ ਦਾ ਕਮਾਂਡੋ ਤੁਸੀਂ ਕੇਜਰੀਵਾਲ ਨੂੰ ਦਿੱਤਾ। ਕਿਸੇ ਥਾਣੇ ਵਿੱਚ ਪੁਲਿਸ ਹੈ ਨਹੀਂ, ਕਿਸੇ ਦੀ ਜ਼ਿੰਦਗੀ ਮਹਿਫੂਜ਼ ਨਹੀਂ, ਕਿਸੇ ਦਾ ਕਾਰੋਬਾਰ ਮਹਿਫੂਜ਼ ਨਹੀਂ। ਰੋਜ਼ ਫਿਰੌਤੀ ਦੀਆਂ ਚਿੱਠੀਆਂ ਆ ਰਹੀਆਂ ਨੇ। ਜੇ ਇਹਨਾਂ ਕੋਲ ਸਿਕਿਉਰਿਟੀ ਲਓਗੇ ਤਾਂ ਹੀ ਕਿਤੇ ਸਿਕਿਉਰਿਟੀ ਦੋਗੇ। ਇਹਨਾਂ ਨੂੰ ਫੈਸਲਾ ਕਰਨਾ ਪਏਗਾ ਕਿ ਡਾਕਟਰ ਅੰਬੇਦਕਰ ਸਾਹਿਬ ਦੇ ਜਿਹੜੇ ਸਟੈਚੂ ਨੇ, ਕੀ ਇਹ ਜੇ ਸਿਕਿਉਰਿਟੀ ਆਪਣੀ ਹਟਾਣਗੇ ਤਾਂ ਹੀ ਸੁਰੱਖਿਅਤ ਕਰ ਸਕਣਗੇ? ਨਿਰਾ ਝੂਠ ਬੋਲ ਰਹੇ ਨੇ, ਨਿਰਾ ਕੁਫਰ ਤੋਲ ਰਹੇ ਨੇ। ਕੰਪਲੀਟ ਫੇਲ ਇਹ ਸਰਕਾਰ ਹੋਈ ਹਰ ਪਾਸੇ। ਇਹਦੇ ਨਾਲ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਸ ਪੰਜਾਬ ਅਸੈਂਬਲੀ ਦੇ ਸੈਸ਼ਨ ਦੇ ਵਿੱਚ ਮੇਰੇ ਵੀਰੋ, ਤੁਸੀਂ ਵੇਖਿਆ ਹੋਵੇਗਾ, ਤੁਹਾਡੇ ਦਾਸ ਨੇ ਇੱਕ ਰੈਜ਼ੋਲੂਸ਼ਨ, ਇੱਕ ਮਤਾ ਲੈ ਕੇ ਆਂਦਾ ਕਿ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇਸ਼ ਦੀ ਆਜ਼ਾਦੀ ਵਿੱਚ ਜਿਨ੍ਹਾਂ ਦਾ ਸਾਰਿਆਂ ਨਾਲੋਂ ਵੱਡਾ ਨੁਮਾਇਆਂ ਹੱਥ ਹੈ, ਜਿਨ੍ਹਾਂ ਨੂੰ ਸ਼ਹੀਦ ਆਜ਼ਮ ਨਾਲ ਅਸੀਂ ਸਾਰੇ ਯਾਦ ਕਰਨੇ ਆ। ਮੈਂ ਮੰਗ ਕੀਤੀ ਕਿ ਸਰਬਸੰਮਤੀ ਨਾਲ ਅਸੀਂ ਇੱਕ ਮਤਾ ਲੈ ਕੇ ਆਈਏ, ਜਿਸ ਦੇ ਵਿੱਚ ਆਮ ਆਦਮੀ, ਕਾਂਗਰਸ, ਸਾਰੀਆਂ ਜਮਾਤਾਂ ਸੈਂਟਰ ਨੂੰ ਲਿਖ ਕੇ ਘੱਲਣ ਕਿ ਅਸੀਂ ਚਾਹੁੰਦੇ ਹਾਂ ਕਿ ਭਾਰਤ ਰਤਨਾ ਦਾ ਜਿਹੜਾ ਖਿਤਾਬ ਹੈ, ਜਿਹਦੇ ਤੋਂ ਅਜੇ ਵਾਂਝਿਆ ਨੇ, ਉਹ ਸ਼ਹੀਦ ਆਜ਼ਮ ਭਗਤ ਸਿੰਘ ਜੀ ਨੂੰ ਮਿਲਣਾ ਚਾਹੀਦਾ। ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ, ਇਹ ਜਿਹੜੀ ਫਰਜ਼ੀ ਇਨਕਲਾਬੀਆਂ ਦੀ ਜਮਾਤ ਹੈ, ਇਹ ਜਿਹੜਾ ਸਪੀਕਰ ਹੈ ਕੁਲਤਾਰ ਸਿੰਘ, ਇਹ ਜਿਹੜੀ ਆਮ ਆਦਮੀ ਦੀ ਪਾਰਟੀ ਹੈ, ਇਹਨਾਂ ਨੇ ਉਦਣ ਇਤਰਾਜ਼ ਜਤਾਇਆ, ਉਸ ਮਤੇ ਨੂੰ ਇਹਨਾਂ ਨੇ ਪਾਸ ਨਹੀਂ ਕੀਤਾ। ਇੱਕ ਭਗਵੰਤ ਸਿੰਘ ਨਾਂ ਦਾ ਹੀ ਘੱਗੇ ਦਾ ਆਦਮੀ ਹੈ, ਜਿਹੜਾ ਇੱਕ ਸਵਾ ਸਾਲ ਦਾ ਲਗਾਤਾਰ ਇਹਨਾਂ ਸਾਰੇ ਆਪ ਦੇ ਐਮਐਲਏ ਕੋ, ਮਿਨਿਸਟਰਾਂ ਕੋ, ਚੀਫ ਮਿਨਿਸਟਰ ਕੋ ਚਿੱਠੀਆਂ ਲੈ ਕੇ ਇੱਕ ਲਾਲ ਕਿਤਾਬ ਤਿਆਰ ਕਰਾਈ ਹੈ। ਉਹਨੂੰ ਮੈਂ ਵਿਧਾਨ ਸਭਾ 'ਚ ਪੇਸ਼ ਕੀਤਾ। ਉਹਨੇ ਗੱਲ ਕਹੀ ਕਿ ਬਾਜਵਾ ਸਾਹਿਬ, ਇਹਦਾ ਇੱਕ ਘੜਾਚੋਂ ਤੋਂ ਕੈਂਡੀਡੇਟ ਹੈ, ਜਿਹੜਾ ਪਿਛਲੀ ਪਾਰਲੀਮੈਂਟ ਸਿਮਰਨਜੀਤ ਸਿੰਘ ਮਾਨ ਦੇ ਖਿਲਾਫ ਖਲੋਤਾ ਸੀ। ਮੈਂ ਉਹਨੂੰ ਗੁਰਮੇਲ ਸਿੰਘ ਨੂੰ ਨਾਲ ਲੈ ਕੇ ਗਿਆ। ਮੈਨੂੰ ਇਹ ਭਗਵੰਤ ਨੇ ਕਿਹਾ, ਇਹ ਮਤਾ ਮੈਂ ਓਨਾ ਚਿਰ ਨਹੀਂ ਲੈ ਕੇ ਆ ਸਕਦਾ, ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਹੱਕ 'ਚ ਮੈਂ ਮਤਾ ਨਹੀਂ ਪਾ ਸਕਦਾ, ਜਿੰਨਾ ਚਿਰ ਹਿੰਦੁਸਤਾਨ ਦਾ ਹੋਮ ਮਿਨਿਸਟਰ ਅਮਿਤ ਸ਼ਾਹ ਮੈਨੂੰ ਇਜਾਜ਼ਤ ਨਾ ਦੇ। ਮੈਂ ਬੰਦਾ ਪੇਸ਼ ਕੀਤਾ, ਮੇਰੇ ਫੇਸਬੁੱਕ ਤੇ ਤੁਸੀਂ ਸੁਣ ਸਕਦੇ ਹੋ। ਭਗਵੰਤ ਸਿੰਘ ਨਾਂ ਦਾ ਆਦਮੀ ਹੈ, ਪਿੰਡ ਉਹਦਾ ਘੱਗਾ ਹੈ, ਤਹਿਸੀਲ ਉਹਦੀ ਪਾਤੜਾਂ ਹੈ, ਜ਼ਿਲ੍ਹਾ ਉਹਦਾ ਪਟਿਆਲਾ ਹੈ, ਗੁਆਂਢੀ ਹੈ ਭਗਵੰਤ ਮਾਨ ਦਾ। ਉਹਨੂੰ ਕਹਿਣ ਲੱਗਾ, ਪਹਿਲੇ ਮੈਨੂੰ ਇਹ ਜੇ ਮਤਾ ਪਾਸ ਕਰਨਾ, ਪਹਿਲੇ ਮੈਨੂੰ ਅਮਿਤ ਸ਼ਾਹ ਜੀ ਕੋਲ ਇਜਾਜ਼ਤ ਲੈਣੀ ਪੈਣੀ। ਇਹ ਕਿਸ ਕਿਸਮ ਦੇ ਫਰਜ਼ੀ ਇਨਕਲਾਬੀ ਨੇ? ਦੋ ਇਹਨਾਂ ਨੇ ਪਿੱਛੇ ਫੋਟੋਆਂ ਲਾਈਆਂ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ, ਇੱਕ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ। ਦੋਨੋਂ ਲੀਡਰਾਂ ਦੀ ਜਿਹੜੀ ਸੋਚ ਹੈ, ਉਹਦੇ ਨਾਲ ਨਹੀਂ ਬੱਝੇ। ਵੇਖੋ ਮੇਰੇ ਵੀਰੋ, ਬੇਨਤੀ ਮੈਂ ਤੁਹਾਨੂੰ ਇਹ ਕਰਨੀ ਹੈ, ਪੰਜਾਬ ਨੂੰ ਅੱਜ ਇੱਕ ਮੁੱਠ ਹੋਣ ਦੀ ਲੋੜ। ਅਸੀਂ ਵੇਖ ਹੀ ਲਿਆ, ਹੁਣੇ ਸਰਦਾਰ ਸੁਖਪਾਲ ਸਿੰਘ ਹੁਣਾਂ ਨੇ ਜ਼ਿਕਰ ਕੀਤਾ ਸੀ ਮੇਰਾ ਪਹਿਲੇ ਤੋਂ ਕਹਿਣਾ ਕਿ ਪੰਜਾਬ ਦੇ ਵਿੱਚ ਨਾ ਕੋਈ ਗੁਨਾਹ ਹੋ ਸਕਦਾ, ਨਾ ਕੋਈ ਫਿਰੌਤੀ ਦੀ ਚਿੱਠੀ ਜਾਂ ਟੈਲੀਫੋਨ ਆ ਸਕਦਾ, ਨਾ ਕੋਈ ਨਸ਼ਾ ਵਿਕ ਸਕਦਾ, ਜਿੰਨਾ ਜੇ ਪੰਜਾਬ ਪੁਲਿਸ ਦੀ ਮਰਜ਼ੀ ਨਾ ਹੋਏ। ਆ ਕੱਲ੍ਹ ਹੀ ਜਾਂ ਪਰਸੋਂ ਇੱਕ ਲੜਕੀ ਫੜੀ ਗਈ ਹੈ ਬਠਿੰਡੇ ਦੀ, ਹੌਲਦਾਰ ਉਹ ਕੁੜੀ ਹੈ, ਛੇ ਉਹਦੇ ਕੋਲ ਗੱਡੀਆਂ ਨਿਕਲੀਆਂ, ਛੇ। ਥਾਰ ਗੱਡੀ 'ਚ ਘੁੰਮਦੀ ਹੈ। ਰੰਧਾਵਾ ਸਾਹਿਬ, ਤੁਸੀਂ ਡਿਪਟੀ ਚੀਫ ਮਿਨਿਸਟਰ ਰਹੇ ਹੋ। ਥਾਰ ਗੱਡੀ, 50 ਲੱਖ ਦੀ ਉਹਨੇ ਘੜੀ ਲਾਈ ਹੈ ਰੋਲੈਕਸ ਦੀ, ਤੇ 10 ਸਾਲਾਂ ਦੀ ਮੈਨੂੰ ਪਤਾ ਲੱਗਾ 8-7 ਸਾਲ ਦੀ ਇਸ ਵਪਾਰ ਵਿੱਚ, ਤੇ ਉਹਦੀਆਂ ਤਾਰਾਂ ਬਹੁਤ ਵੱਡੇ ਅਫਸਰਾਂ ਨਾਲ ਵੀ ਰਲਦੀਆਂ ਨੇ ਤੇ ਇਹਨਾਂ ਦੇ ਦੋ ਮੰਤਰੀਆਂ ਨਾਲ ਵੀ ਰਲਦੀਆਂ ਨੇ। ਅਸੀਂ ਇਹ ਸਟੇਜ ਤੋਂ ਮੰਗ ਕਰਾਂਗੇ ਸੁਲਤਾਨਪੁਰ ਲੋਧੀ ਸਾਹਿਬ ਤੋਂ ਕਿ ਇਹ ਇਨਵੈਸਟੀਗੇਸ਼ਨ ਇਸ ਲੜਕੀ ਦੀ ਪੰਜਾਬ 'ਚ ਨਹੀਂ ਹੋਣੀ। ਕਿਸੇ ਨੇ ਇਹਨੂੰ ਕੁਝ ਨਹੀਂ ਜੇ ਕਹਿਣਾ, ਡਰਾਮਾ ਰਚਾਇਆ, ਜਦੋਂ ਵੇਖਿਆ ਰੌਲਾ ਪੈ ਗਿਆ, ਕਹਿੰਦੇ ਨੌਕਰੀਓਂ ਕੱਢ ਦਿੱਤਾ। ਇਹਦੀ ਇਨਵੈਸਟੀਗੇਸ਼ਨ ਜਿਹੜੀ ਨੈਸ਼ਨਲ ਇਨਵੈਸਟੀਗੇਟਿੰਗ ਏਜੰਸੀ ਹੈ, ਐਨਆਈਏ, ਇਹ ਲੜਕੀ ਉਹਨੂੰ ਦੇਣੀ ਚਾਹੀਦੀ, ਉਹਨਾਂ ਨੂੰ ਇਨਵੈਸਟੀਗੇਟ ਕਰਕੇ ਪੰਜਾਬ ਪੁਲਿਸ ਦੇ ਨਾਲ, ਤੇ ਜਿਹੜੇ ਇਹਨਾਂ ਦੇ ਮੰਤਰੀ ਨੇ ਤੇ ਜਿਹੜਾ ਹੋਰ ਬਹੁਤ ਸਾਰੇ ਲੋਕ ਹੈ ਨੇ ਉਹਨਾਂ ਨਾਲ, ਜਿਹਦੇ ਨਾਲ ਇਹ ਤਾਰਾਂ ਲੜਕੀ ਦੀਆਂ ਜੁੜਦੀਆਂ ਨੇ, ਇਹਨਾਂ ਨੂੰ ਪਰਦਾਫਾਸ਼ ਹੋਣਾ ਚਾਹੀਦਾ। ਮੇਰਾ ਇਹ ਮੰਨਣਾ ਮੇਰੇ ਵੀਰੋ, ਪੰਜਾਬ 'ਚ ਜਿੰਨੀ ਗੁੰਡਾਗਰਦੀ ਹੋ ਰਹੀ ਹੈ, ਦੀਪ ਕਮਲ ਜੀ, ਸਾਡਾ ਵੱਸ ਚੱਲੇ ਤੇ ਮੈਂ ਕਹਿੰਦਾ ਪੰਜਾਬ ਪੁਲਿਸ ਨੂੰ ਡਿਸਮੈਂਟਲ ਕਰਨ ਦਾ ਟਾਈਮ ਆ ਗਿਆ, ਡਿਸਮੈਂਟਲ ਕਰ। ਇਹ ਮੋਰਲੀ ਕਰਪਟ ਹੋ ਚੁੱਕੇ ਨੇ, ਇਹਨਾਂ ਨੇ ਆਪਣਾ ਈਮਾਨ ਵੇਚ ਦਿੱਤਾ, ਆਪਣਾ ਦੀਨ ਵੇਚ ਦਿੱਤਾ। ਇਸ ਫੋਰਸ ਨੂੰ ਨਵੇਂ ਸਿਰਿਓਂ ਪੁਨਰ ਸੁਰਜੀਤ ਕਰਨ ਦੀ ਲੋੜ।